ਸਤਿ ਸ਼੍ਰੀ ਅਕਾਲ ਸਾਰੇ ਫਗਵਾੜਾ ਨਿਵਾਸੀਆਂ ਨੂੰ। ਮੈਂ ਡਾਕਟਰ ਸੈਣੀ ਆਪ ਸਭ ਨੂੰ ਇੱਕ ਬੇਨਤੀ ਕਰਨ ਲੱਗਿਆ। ਫਗਵਾੜਾ ਦੇ 41 ਨੰਬਰ ਵਾਰਡ ਤੋਂ ਬਹੁਤ ਹੀ ਸਤਿਕਾਰਯੋਗ ਔਰ ਵਰਲਡ ਫੇਮਸ ਹਸਤੀ ਰਣਜੀਤ ਸਿੰਘ ਪਾਬਲਾ ਜੀ, ਰਣਜੀਤਪਾਲ ਪਾਬਲਾ ਜੀ, ਜਿਨ੍ਹਾਂ ਦੇ ਧਰਮ ਪਤਨੀ ਸ਼੍ਰੀਮਤੀ ਸੀਮਾ ਪਾਬਲਾ ਜੀ ਇਲੈਕਸ਼ਨ ਲੜ ਰਹੇ ਹਨ। ਮੈਂ ਵਾਰਡ ਨੰਬਰ 41 ਔਰ ਪੂਰੇ ਫਗਵਾੜਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਵੱਧ ਤੋਂ ਵੱਧ ਸਮਰਥਨ ਕਰੋ। ਇਹ ਜਿਹੜੀਆਂ ਰਵਾਇਤੀ ਪਾਰਟੀਆਂ ਹੁੰਦੀਆਂ ਹਨ, ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਉਦੋਂ ਇਹ ਪਾਰਟੀਆਂ ਆਦਮੀ ਨੂੰ ਵਰਤਦੀਆਂ ਹਨ, ਜੋ ਕਿ ਰਣਜੀਤ ਪਾਲ ਪਾਬਲਾ ਜੀ ਦੇ ਨਾਲ ਹੋਇਆ। ਔਰ ਮੈਂ ਜਿਹੜਾ ਇਹਨਾਂ ਨੇ ਡਿਸੀਜਨ ਲਿਆ ਇਲੈਕਸ਼ਨ ਲੜਨ ਦਾ ਬੀਜੇਪੀ ਪਾਰਟੀ ਤੋਂ, ਮੈਂ ਇਹਦਾ ਸਵਾਗਤ ਕਰਦਾ ਤੇ ਮੈਂ ਪੂਰੇ ਪਰਿਵਾਰ ਨੂੰ ਵਧਾਈ ਵੀ ਦਿੰਦਾ, ਪੂਰੇ ਇਲਾਕੇ ਨੂੰ ਵਧਾਈ ਦਿੰਦਾ ਕਿ ਇਸ ਤਰ੍ਹਾਂ ਦੇ ਇਨਸਾਨ ਹੀ ਇਲਾਕੇ ਦੀ ਸੇਵਾ ਕਰ ਸਕਦੇ ਹਨ, ਬਿਨਾਂ ਕਿਸੇ ਲਾਲਚ ਤੋਂ ਉੱਪਰ ਉੱਠ ਕੇ ਜਿਹੜੇ ਸੇਵਾ ਕਰਦੇ ਹਨ। ਮੌਕੇ ਦੀ ਪਾਰਟੀ ਨੇ ਜਿਹੜਾ ਇਹਨਾਂ ਦੇ ਨਾਲ ਧੋਖਾ ਕੀਤਾ ਔਰ ਇਹਨੂੰ ਅੱਛਾ ਸਬਕ ਸਿਖਾਉਣ ਵਾਸਤੇ ਪਾਰਟੀ ਨੂੰ ਇਹ ਜਿਹੜਾ ਇਹਨਾਂ ਨੇ ਡਿਸੀਜਨ ਲਿਆ, ਮੈਂ ਇਹਨਾਂ ਦਾ ਇਸ ਡਿਸੀਜਨ ਦੇ ਨਾਲ ਸਵਾਗਤ ਕਰਦਾ ਔਰ ਇਹਨਾਂ ਦਾ ਮੈਂ ਡਿਸੀਜਨ ਨੂੰ ਸਹੀ ਮੰਨਦਾ, ਕਿਉਂਕਿ ਅਗਰ ਕੋਈ ਇਨਸਾਨ ਦਿਲੋਂ ਸੇਵਾ ਕਰਨ ਵਾਸਤੇ ਚੱਲਦਾ ਹੈ ਔਰ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਚੁਣ ਕੇ ਇਹ ਉਸ ਤੋਂ ਆਸ ਰੱਖਦਾ ਹੈ ਕਿ ਉਹ ਸੇਵਾ ਭਾਵਨਾ ਜਿਹੜੀ ਉਹਦੇ ਅੰਦਰ ਹੈ, ਉਹ ਪਾਰਟੀ ਉਸ ਨੂੰ ਸੇਵਾ ਕਰਨ ਵਾਸਤੇ ਮੌਕਾ ਦੇਵੇ। ਪਰ ਅਗਰ ਇਸ ਤਰ੍ਹਾਂ ਉਹਨੂੰ ਮੌਕਾ ਨਹੀਂ ਮਿਲਦਾ ਹੈ ਤਾਂ ਉਹਨੂੰ ਆਪਣਾ ਡਿਸੀਜਨ ਆਪ ਲੈਣਾ ਪੈਂਦਾ ਹੈ। ਸੋ ਜਿਹੜਾ ਉਹਨਾਂ ਨੇ ਡਿਸੀਜਨ ਲਿਆ ਹੈ, ਬਹੁਤ ਹੀ ਸਲਾਹੁਣਯੋਗ ਹੈ ਔਰ ਮੈਂ ਅਪੀਲ ਕਰਦਾ ਵਾਰਡ ਨੰਬਰ 41 ਦੇ ਸਾਰੇ ਲੋਕਾਂ ਨੂੰ ਕਿ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਜਿਸ ਨਾਲ ਇਲਾਕੇ ਦੀ ਇਹ ਸੇਵਾ ਕਰ ਸਕਣ ਔਰ ਚੌਪੱਖੀ ਵਿਕਾਸ ਕਰ ਸਕਣ। ਔਰ